ਫਿਰ ਤੁਸੀਂ ਗੱਲ ਕੀਤੀ ਹੈ ਕਿ ਕਿਸਾਨੀ ਮੁੱਦਿਆਂ ਤੇ ਖੁੱਲੀ ਡਿਬੇਟ ਦੇ ਲਈ ਸਾਨੂੰ ਵੰਗਾਰਿਆ, ਸੱਦਾ ਦਿੱਤਾ ਹੈ। ਇਹ ਬਹੁਤ ਵਧੀਆ ਗੱਲ ਕੀਤੀ ਹੈ ਮਾਨਯੋਗ ਮੁੱਖ ਮੰਤਰੀ ਜੀ, ਬਹੁਤ ਵਧੀਆ ਗੱਲ ਕੀਤੀ ਹੈ ਤੁਸੀਂ। ਬੜੀ ਖੁਸ਼ੀ ਹੋਏਗੀ ਸਾਨੂੰ ਕਿ ਅਗਰ ਸਰਕਾਰ ਸਾਡੇ ਨਾਲ ਖੁੱਲੀ ਡਿਬੇਟ ਦੇ ਵਿੱਚ ਆ ਜਾਏ, ਖੁੱਲੀ ਬਹਿਸ ਦੇ ਵਿੱਚ ਆ ਜਾਏ ਕਿਸਾਨੀ ਮੁੱਦਿਆਂ ਦੇ ਉੱਤੇ। ਸਮਾਂ ਤੁਹਾਡਾ ਹੈ, ਸਥਾਨ ਤੈਅ ਕਰੋ, ਅਸੀਂ ਆਵਾਂਗੇ। ਯਾਦ ਕਰਿਓ, ਯਾਦ ਕਰਿਓ, ਅਸੀਂ ਕਿਸਾਨੀ ਮੁੱਦਿਆਂ ਦੇ ਉੱਤੇ ਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਕਿੱਥੇ ਕਿੱਥੇ ਭੱਜੇ ਹੋ। ਤੁਸੀਂ ਸਾਡੇ ਨਾਲ 2022 ਦੇ ਵਿੱਚ ਇੱਕ ਕਮਿਟਮੈਂਟ ਕੀਤੀ ਸਰਕਾਰ ਬਣਨ ਤੋਂ ਬਾਅਦ, ਇਹ ਕਿਹਾ ਕਿ ਪੰਜਾਬ ਦੇ ਕਿਸਾਨਾਂ ਦਾ ਲਾਗਤ ਖਰਚਾ ਕਿੰਨਾ ਆਉਂਦਾ ਪਰ ਕੁਇੰਟਲ, ਇਹਦੇ ਤੇ ਚਰਚਾ ਕਰਾਂਗੇ। ਸਾਨੂੰ ਤੁਸੀਂ ਟਾਈਮ ਦਿੱਤਾ 17 ਨਵੰਬਰ ਦਾ, ਲੇਕਿਨ ਉਸ ਤੋਂ ਬਾਅਦ 17 ਨਵੰਬਰ ਦਾ ਟਾਈਮ ਦੇਣ ਤੋਂ ਬਾਅਦ ਸਾਡੇ ਨਾਲ ਗੱਲ ਨਹੀਂ ਕੀਤੀ, ਸਾਨੂੰ ਟਾਈਮ ਨਹੀਂ ਦਿੱਤਾ, ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਅਸੀਂ ਚਾਹੁੰਦੇ ਸੀ ਕਿ ਕਿਸਾਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਤੇ ਚਰਚਾ ਤਾਂ ਹੋਵੇ, ਕਿਸਾਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਦੀ ਗੱਲ ਤਾਂ ਹੋਵੇ, ਲੇਕਿਨ ਤੁਸੀਂ ਉਹ ਤੋਂ ਭੱਜੇ ਹੋ, ਮੀਟਿੰਗ ਦੇ ਕੇ ਭੱਜੇ ਹੋ। ਤੁਸੀਂ ਇੱਕ ਕਮੇਟੀ ਬਣਾਈ ਸਾਡੇ ਨਾਲ। ਮੈਂ ਕਿਸਾਨਾਂ ਦੀ ਗੱਲ ਕਰਦਾ ਜਿਹੜੀ ਹੁਣ ਤੁਸੀਂ ਆਹ ਗੱਲ ਕਰਦੇ ਹੋ। ਮੈਂ ਪੁੱਛਣਾ ਚਾਹਣਾ ਮਾਨਯੋਗ ਮੁੱਖ ਮੰਤਰੀ ਜੀ, ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਕਿਹਦੀ ਆ? ਉਹ ਕਿਸਾਨਾਂ ਦੀ ਹੈ। ਕਿਸਾਨਾਂ ਕੋਲੋਂ ਕਾਟ ਕੱਟ ਕੇ ਕੱਟੀ ਗਈ ਜ਼ਮੀਨ ਹੈ ਔਰ ਤੁਸੀਂ ਆਦੇਸ਼ ਦਿੱਤੇ ਸੀਗੇ ਕਿ ਪੰਚਾਇਤੀ ਕਰ ਦਿਓ। ਭਾਈ, ਕਾਹਤੋਂ ਪੰਚਾਇਤੀ ਕਰਦੇ ਹੋ? ਉਹ ਕਿਸਾਨਾਂ ਦੀ ਸੀ, ਕਮੇਟੀ ਬਣ ਗਈ। ਉਸ ਤੋਂ ਬਾਅਦ, ਕਮੇਟੀ ਬਣਨ ਤੋਂ ਬਾਅਦ ਅੱਜ ਤੱਕ ਤੁਸੀਂ, ਤੁਹਾਡੀ ਸਰਕਾਰ ਨੇ, ਤੁਹਾਡੇ ਅਧਿਕਾਰੀਆਂ ਨੇ ਉਸ ਕਮੇਟੀ ਦੀ ਕੋਈ ਮੀਟਿੰਗ ਕਰਨ ਦੀ ਲੋੜ ਨਹੀਂ ਸਮਝੀ, ਸਾਨੂੰ ਕਦੇ ਸੱਦਾ ਨਹੀਂ ਦਿੱਤਾ। ਸੋ ਮੈਂ ਇਹ ਬੇਨਤੀ ਕਰਦਾ, ਚੰਗੀ ਗੱਲ ਹੈ ਅਗਰ ਤੁਸੀਂ ਇਹਨਾਂ ਵਿਸ਼ਿਆਂ ਤੇ ਡਿਬੇਟ ਕਰੋ ਤੇ ਬੜੀ ਬੜੀ ਚੰਗੀ ਗੱਲ ਹੈ। ਤੁਸੀਂ ਕਿਹਾ ਪੰਜਾਬ ਦੇ ਮੁੱਦਿਆਂ ਤੇ ਡਿਬੇਟ ਕਰਨ ਨੂੰ, ਅਸੀਂ ਤੁਹਾਡੇ ਵੀ ਧਿਆਨ 'ਚ ਲਿਆ ਦਈਏ। ਅਸੀਂ, ਸਾਡੀਆਂ ਜਥੇਬੰਦੀਆਂ ਨੇ, ਐਸਕੇਐਮ ਨੇ, ਐਸਕੇਐਮ ਨਾਨ ਪੋਲੀਟੀਕਲ ਨੇ, 22 ਆਪਣਾ 25 ਮਾਰਚ 2022 ਨੂੰ ਤੁਹਾਡੀ ਸਰਕਾਰ ਆ ਚੁੱਕੀ ਸੀ, ਇੱਕ ਪ੍ਰੋਟੈਸਟ ਕੀਤਾ ਸੀ ਕਿ ਅਸੀਂ ਗਵਰਨਰ ਨੂੰ ਮੰਗ ਪੱਤਰ ਦੇਣਾ ਹੈ ਜੀ, ਸਾਡਾ ਪਾਣੀ ਜਾ ਰਿਹਾ ਹੈ, ਸਾਡਾ ਨੁਕਸਾਨ ਹੋ ਰਿਹਾ ਹੈ, ਆ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਸਾਡੀ ਹਿੱਸੇਦਾਰੀ ਕਮਜ਼ੋਰ ਕੀਤੀ ਜਾ ਰਹੀ ਹੈ, ਜਿਹੜਾ ਡੈਮ ਸੇਫਟੀ ਐਕਟ ਬਣਿਆ ਇਹ ਪੰਜਾਬ ਲਈ ਅਤੀ ਘਾਤਕ ਹੈ, ਹਰਿਆਣੇ ਲਈ ਅਤੀ ਘਾਤਕ ਹੈ, ਇਹਦੇ ਤੇ ਕੰਮ ਕਰੋ, ਇਹਨੂੰ ਰੋਕੋ। ਅਸੀਂ ਇਹਦੇ ਲਈ ਮੰਗ ਪੱਤਰ ਦੇਣਾ ਸੀ, ਲੇਕਿਨ ਤੂੰ ਫੋਰਸਾਂ ਲਾ ਕੇ ਮਾਨਯੋਗ ਮੁੱਖ ਮੰਤਰੀ ਜੀ ਸਾਨੂੰ ਰੋਕਿਆ, ਜਾਣ ਨਹੀਂ ਦਿੱਤਾ। ਉਸ ਤੋਂ ਬਾਅਦ ਅਸੀਂ ਫਿਰ 17 ਮਈ ਨੂੰ ਫਿਰ ਆਏ ਆਪ ਜੀਆਂ ਨੂੰ ਮਿਲਣ ਵਾਸਤੇ, ਆਪ ਜੀਆਂ ਦੇ ਮੰਗ ਪੱਤਰ ਦੇਣ ਲਈ।
ਸਾਨੂੰ ਤੁਸੀਂ ਸੜਕ ਤੇ ਰੋਕ ਕੇ ਰੱਖਿਆ, ਅਸੀਂ ਰੁਕ ਗਏ। ਤੁਹਾਡੇ ਨਾਲ ਮੀਟਿੰਗ ਹੋਈ, ਤੁਹਾਡਾ ਖੇਤੀਬਾੜੀ ਮੰਤਰੀ, ਮੌਕੇ ਦਾ ਖੇਤੀਬਾੜੀ ਮੰਤਰੀ ਕੁਲਦੀਪ ਧਾਲੀਵਾਲ ਸਾਡੇ ਇਕੱਠ 'ਚ ਕਹਿ ਕੇ ਗਿਆ ਕਿ ਅਸੀਂ ਡੈਮ ਸੇਫਟੀ ਐਕਟ ਦੇ ਉੱਤੇ ਵੀ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਵੀ ਪੰਜਾਬ ਦੀ ਹਿੱਸੇਦਾਰੀ ਨੂੰ ਮਜ਼ਬੂਤ ਕਰਨ ਲਈ ਕੰਮ ਕਰਾਂਗੇ। ਲੇਕਿਨ ਕੀ ਕੀਤਾ? ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। ਚੰਗੀ ਗੱਲ ਹੈ ਕਿ ਡਿਬੇਟ ਹੋਵੇ, ਕਿਉਂਕਿ ਅੱਗੇ ਬਹੁਤ ਸਾਰੇ ਪਰਦੇ ਖੁੱਲ੍ਹ ਕੇ ਬਾਹਰ ਆ ਜਾਣ। ਆ ਤੁਸੀਂ ਹੁਣ ਜਿਹੜਾ ਲੜਾਈ ਲੜੀ ਹੈ, ਤੁਸੀਂ ਕਿਹਾ ਵੀ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ, ਅਸੀਂ ਲੜ ਲਾਂਗੇ। ਸਾਨੂੰ ਕਿਹਾ ਕਿ ਤੁਸੀਂ ਚੁੱਪੀ ਕਿਉਂ ਸਾਧੀ ਰੱਖੀ? ਸਾਨੂੰ ਪਤਾ ਸੀ ਇਸ ਗੱਲ ਦਾ, ਤੁਸੀਂ ਕਰਨਾ ਕੀ ਹੈ। ਤੁਸੀਂ ਸਿਰਫ ਡੰਕਾ ਵਜਾਉਣਾ ਸੀ, ਢੋਲ ਕੁੱਟਣਾ ਸੀ ਕਿ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ। ਤੁਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਦਾ ਸਿਰਫ ਇੱਕ ਨਾਮ ਵਜੋਂ ਇਹ ਗੱਲ ਕਰਨ ਦੀ ਇੱਛਾ ਸੀ ਤੁਹਾਡੀ, ਔਰ ਹਕੀਕਤ ਦੇ ਵਿੱਚ ਕੀਤਾ ਕੀ ਹੈ? ਵਿਧਾਨ ਸਭਾ ਦੇ ਅੰਦਰ ਜਿਹੜਾ 1981 ਦਾ ਮਤਾ ਸੀ, ਜਿਹਨੂੰ ਰਜੀਵ ਲੌਂਗੋਵਾਲ ਮਤਾ ਕਿਹਾ ਜਾਂਦਾ ਹੈ, ਰਜੀਵ ਲੌਂਗੋਵਾਲ ਸਮਝੌਤਾ ਕਿਹਾ ਜਾਂਦਾ ਜਿਹਨੂੰ, ਉਹ ਸਮਝੌਤੇ ਨੂੰ ਪੰਜਾਬ ਨੇ ਅੱਜ ਤੱਕ ਮਾਨਤਾ ਨਹੀਂ ਦਿੱਤੀ, ਪੰਜਾਬ ਵਿਧਾਨ ਸਭਾ ਨੇ ਅੱਜ ਤੱਕ ਮਾਨਤਾ ਨਹੀਂ ਦਿੱਤੀ। ਔਰ ਉਸ ਸਮਝੌਤੇ ਨੂੰ ਸ਼੍ਰੀਮਾਨ ਜੀ ਤੁਸੀਂ ਵਿਧਾਨ ਸਭਾ ਦੇ ਵਿੱਚ ਮੰਨ ਲਿਆ। ਤੁਸੀਂ ਤਾਂ ਵਿਧਾਨ ਸਭਾ 'ਚ ਮੰਨ ਲਿਆ ਉਹਨੂੰ। ਕਿਵੇਂ ਕਹੀਏ ਕਿ ਚੰਗੀ ਗੱਲ ਆ, ਮੈਂ ਕਹਿੰਦਾ ਡਿਬੇਟ ਹੋਵੇ, ਅਸੀਂ ਤੁਹਾਡੇ ਨਾਲ ਖੁੱਲ੍ਹ ਕੇ ਡਿਬੇਟ ਦੇ ਲਈ ਤਿਆਰ ਹਾਂ, ਜਿੱਥੇ ਜੀ ਕੀਤਾ ਹੈ ਬੁਲਾਇਓ। ਹੋਰ ਵੀ ਬਹੁਤ ਸਾਰੇ ਇਸ਼ੂ ਨੇ ਜਿਨ੍ਹਾਂ ਤੇ ਚਰਚਾ ਕਰਾਂਗੇ। ਅਗਰ ਸਾਰੇ ਇਸ਼ੂਆਂ ਤੇ ਗੱਲ ਕਰੀਏ ਤੇ ਜਿਹੜੀ ਵੀਡੀਓ ਹੈ ਇਹ ਬਹੁਤ ਲੰਬੀ ਹੋ ਜਾਏਗੀ। ਸੋ ਬਾਕੀ ਇਸ਼ੂਆਂ ਦੇ ਵਿੱਚ ਗੱਲ ਉੱਥੇ ਕਰਾਂਗੇ ਜਿੱਦੇ ਤੁਸੀਂ ਸਾਨੂੰ ਡਿਬੇਟ ਲਈ ਸੱਦਾ ਦਿਓਗੇ, ਔਰ ਅਸੀਂ ਡਿਬੇਟ ਲਈ ਸੱਦੇ ਦੇ ਵਿੱਚ ਆਉਣ ਲਈ ਹਰ ਵਕਤ ਤਿਆਰ ਹਾਂ। ਵੇਟ ਕਰਾਂਗੇ ਕਦੋਂ ਸਾਨੂੰ ਤੁਸੀਂ ਸੱਦਾ ਦਿੰਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।